Daily Public News ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਖਬਰ ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਫਿਰ ਇੱਕ ਮੰਦਭਾਗੀ ਖਬਰ ਹੈਗੀ ਹੈ, ਜਿਸ ਤਰ੍ਹਾਂ ਨਾਲ ਅੱਜ ਖਬਰ ਨਵੇਂ ਸ਼ਹਿਰ ਨਾਲ ਜੁੜੀ ਹੋਈ ਹੈ। ਨਵੇਂ ਸ਼ਹਿਰ ਦੇ ਸਾਬਕਾ ਅ, ਜਿਹੜੇ ਵਿਧਾਇਕ ਰਹੇ ਨੇ ਕਾਂਗਰਸ ਤੋਂ ਅੰਗਦ ਸੈਣੀ, ਉਹਨਾਂ ਦਾ ਜਿਹੜਾ ਇੱਕ ਅ, ਹਾਦਸੇ ਦੇ ਸ਼ਿਕਾਰ ਹੋ ਗਏ ਨੇ। ਇਹ ਨਵਾਂ ਸ਼ਹਿਰ ਦੇ ਕੋਲੇ ਕਿਸੇ ਅ, ਪਿੰਡ ਦੇ ਕੋਲ ਇੱਕ ਐਂਬੂਲੈਂਸ ਦੇ ਨਾਲ ਉਹਨਾਂ ਦਾ ਜਿਹੜਾ ਹੈਗਾ ਐਸਯੂਵੀ ਜਿਹੜੀ ਗੱਡੀ ਆ ਟਕਰਾਈ ਆ। ਹਾਦਸਾ ਇੰਨਾ ਭਿਆਨਕ ਸੀ, ਗੱਡੀ ਬਿਲਕੁਲ ਨਸ਼ਟ ਹੋ ਗਈ ਆ, ਬਿਲਕੁਲ ਗੱਡੀ ਦਾ ਮੂਹਰਲਾ ਹਿੱਸਾ ਬਿਲਕੁਲ ਤਬਾਹ ਹੋ ਗਿਆ, ਜਿਸ ਦੌਰਾਨ ਅੰਗਦ ਸੈਣੀ ਗੱਡੀ ਦੇ ਵਿੱਚ ਬੈਠੇ ਸੀਗੇ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਰਹੇ, ਜਿਨ੍ਹਾਂ ਨੂੰ ਮੋਹਾਲੀ ਦੇ ਮੈਕਸ ਹਸਪੀਟਲ ਦੇ ਵਿੱਚ ਲੈ ਕੇ ਗਏ ਨੇ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ। ਹੁਣ ਤੱਕ ਦੀ ਮਿਲੀ ਜਾਣਕਾਰੀ ਅਨੁਸਾਰ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਆ। ਆ ਜਿਹੜਾ ਐਕਸੀਡੈਂਟ ਦਾ ਕਾਰਨ ਤੇਜ਼ ਰਫ਼ਤਾਰ ਦੱਸੀ ਜਾ ਰਹੀ ਹੈ। ਤੇਜ਼ ਰਫ਼ਤਾਰ ਅ, ਇੰਨੀ ਜ਼ਿਆਦਾ ਸੀਗੀ ਜਿਸ ਦੇ ਨਾਲ ਜਦੋਂ ਗੱਡੀ ਐਂਬੂਲੈਂਸ ਨਾਲ ਟਕਰਾਉਂਦੀ ਆ, ਚਕਨਾ ਚੂਰ ਹੋ ਜਾਂਦੀ ਆ ਤੇ ਉਧਰ ਜਿਹੜਾ ਗੱਡੀ ਦਾ ਮੂਹਰਲਾ ਹਿੱਸਾ ਬਿਲਕੁਲ ਡੈਮੇਜ ਹੋ ਜਾਂਦਾ ਹੈਗਾ। ਅੰਗਦ ਸੈਣੀ ਉਸ ਟਾਈਮ ਜਿਹੜਾ ਗੱਡੀ 'ਚ ਮੌਜੂਦ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਅੰਗਦ ਸੈਣੀ ਦਾ ਇਲਾਜ ਹੈ ਜਿਹੜਾ ਮੈਕਸ ਹਸਪੀਟਲ ਦੇ ਵਿੱਚ ਹੋ ਰਿਹਾ, ਜਿੱਥੇ ਕਿ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਨਵੀਂ ਅਤੇ ਫਿਰ ਅ, ਜਿਹੜੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।